ਭਾਜੀ, ਬਿਆਨ ਸਾਡੇ ਬਾਰੇ ਦੇਣ ਡਿਆ, ਕੰਪਨੀ ਵਾਲੇ ਦੇਗੀ।
ਕੰਪਨੀ ਨੂੰ ਨਹੀਂ ਗੱਲ ਦੇ ਮੈਨੂੰ। ਮੈਂ ਬੈਠਾ ਨਾ ਕੰਪਨੀ ਦੀ ਗੱਲ ਕਰਨਾ।
ਜਾਣ ਦੇ ਦੁੱਧ ਵਾਲੇ ਗੱਟੂ।
ਮੈਂ
ਤੁਸੀਂ ਕੰਪਨੀ ਨਾਲ ਗੱਲ ਕਰ ਲੋਗੇ।
ਮੈਂ ਕੰਪਨੀ ਨਾਲ ਗੱਲ ਕਰਾਂਗਾ, ਕੰਪਨੀ ਨਾਲ
ਤੁਸੀਂ ਮਾਰੇ, ਤੁਸੀਂ ਬੰਦਾ ਕੋਈ ਵੇਖਿਆ ਨੂੰ ਬੰਦਾ ਵਾ?
ਆ ਮੇਰਿਆ, ਸਮਝਣ ਦੀ ਗੱਲ ਆ, ਹੁਣ ਤੁਸੀਂ ਨਾ ਸਮਝੋਗੇ ਮੈਂ
ਚਲੋ ਮੇਰਾ ਭਰਾ, ਤੂੰ ਇੱਕ ਮੇਰੇ ਤੇ ਮਿਹਰਬਾਨੀ ਕਰ, ਮੇਰਾ ਵੀਰ, ਮੇਰੇ ਤੇ ਮਿਹਰਬਾਨੀ ਕਰ, ਤੂੰ ਸਾਨੂੰ ਨਾ ਕਿਤੋਂ ਜ਼ੋਮੈਟੋ ਦਾ ਟੀ-ਸ਼ਰਟ ਤੇ ਬੈਗ ਲਿਆ ਕੇ ਵਿਖਾ ਦੇ।
ਮੈਂ ਕਦੇ ਬਦਲਿਆ ਨਾ?
ਤੂੰ ਫਿਰ ਬਿਆਨ ਕਾਹਲੀ ਦੇਈ ਜਾਂਦਾ? ਹੈਂ, ਤੂੰ ਬਿਆਨ ਕਾਹਦਾ ਦਿੱਤਾ? ਨਹੀਂ, ਤੂੰ ਬਿਆਨ ਦੇ ਕੇ ਤੂੰ ਕਿਹਾ ਜ਼ੋਮੈਟੋ ਦੀ ਜੈਕਟ ਪਾ ਕੇ ਬੰਦਾ ਸਮਾਨ ਲੈਣ ਡਿਆ, ਵੇਚਣ ਡਏ ਆ।
ਜਾ ਕੇ ਗੱਲ ਕਰ ਲਓ, ਕੀ ਬਿਆਨ ਆਇਆ।
ਯਾਰ, ਬਾਹਰ
ਤੁਸੀਂ ਗੱਲ ਤੇ ਵੱਡੇ ਭਾਜੀ ਪਾਣੀ ਪੈਣ ਹੀ ਨਹੀਂ ਦੇਂਦੇ, ਆਪਣੀ ਦੱਸੀ ਜਾਂਦੇ ਆ, ਸਾਡੀ ਤੇ ਦੱਸਦੇ ਆ, ਸੁਣਦੇ ਨਹੀਂ ਵੇ।
ਇੱਕ ਮਿੰਟ।
ਯਾਰ, ਤੁਸੀਂ ਕਿਹਾ ਦਾ ਨਾਮ ਕਿਉਂ ਲਿਆ?
ਇੱਕ ਮਿੰਟ।
ਤੁਸੀਂ ਕਿਹਾ ਨਹੀਂ
ਜ਼ੋਮੈਟੋ ਸਵਿਗੀ ਵਾਲੀ ਜੈਕਟਾਂ ਪਾ ਕੰਮ ਕਰਨ ਡਏ ਨੇ। ਅਸੀਂ ਕਿਹਾ ਨਾ।
ਗੱਲ ਸੁਣ।
ਓ ਯਾਰ।
ਮਾਦਾ ਰੱਖੋ।
ਨਾਂ ਕਿਉਂ ਲਿਆ ਜ਼ੋਮੈਟੋ?
ਕਿਉਂ? ਮੈਂ ਕਿਹਾ ਡਿਲੀਵਰੀ ਹੋਣ ਡਈ ਹੈ।
ਕੌਣ?
ਲੋਕੀ ਕਰਨ ਡਏ, ਉਹ ਤੁਹਾਨੂੰ ਕਿਹਾ ਤੁਸੀਂ ਨਾ ਬਦਨਾਮ ਹੋਵੋ।
ਓ ਯਾਰ, ਤੂੰ ਮੇਰਾ ਭਰਾ, ਤੁਹਾਨੂੰ ਬੈਗ ਦੀ, ਤੂੰ ਜ਼ੋਮੈਟੋ, ਮੇਰਾ ਵੀਰ, ਮੇਰੀ ਗੱਲ ਸੁਣ, ਮੇਰਾ ਭਰਾ, ਮੇਰਾ ਗੱਲ, ਯਾਰ, ਮੇਰੀ ਗੱਲ।
ਮੇਰੀ ਸੁਣ ਇੱਕ ਗੱਲ, ਜੇ ਤੁਹਾਡਾ ਨਹੀਂ ਦਿਮਾਗ ਹੁਣ ਇੱਥੇ ਕੰਮ ਕਰਨਾ, ਮੈਂ ਚ ਕੁਝ
ਨਹੀਂ, ਨਹੀਂ ਭਾ, ਦਿਮਾਗ ਸਾਰਾ ਤੇਰੇ ਕੋਲ, ਸਾਡੇ ਕੋਲ ਨਹੀਂ ਹੈਗਾ। ਮੈਂ ਤੈਨੂੰ ਦੱਸਣਾ ਵਾ। ਇੱਕ ਮਿੰਟ, ਮੇਰਾ ਠੰਡਾ ਹੋ ਕੇ ਪਹਿਲਾਂ ਮੇਰੀ ਗੱਲ ਸੁਣ ਲੈ ਭਾ, ਤੂੰ ਉਦੋਂ ਦਾ ਬੋਲੀ ਜਾਂਦਾ। ਤੂੰ ਇੰਨੀ ਗੱਲ ਕਹੀ ਕਿ ਬੰਦੇ ਜ਼ੋਮੈਟੋ ਦੀ ਬੈਗ ਤੇ ਟੀ-ਸ਼ਰਟਾਂ ਪਾ ਕੇ ਬਦਨਾਮ ਕਰਨ ਡਏ।
ਹਾਂ, ਬਦਨਾਮ ਕਰਨ ਡਏ।
ਉਹ ਗੱਲ, ਯਾਰ, ਗੱਲ ਤੇ ਪੂਰੀ ਸੁਣ ਲੈ ਤੂੰ, ਇੱਕ ਗੱਲ ਛੱਡ ਕੇ ਤੂੰ ਆਪਣਾ ਤੂੰ ਗੱਲ ਤੇ ਸੁਣ ਲੈ।
ਗੱਲ ਸੁਣ। ਬਾਬਾ ਜੀ, ਇੱਕ ਮਿੰਟ।
ਇੱਕ ਮਿੰਟ, ਤੂੰ ਇੰਨੀ ਗੱਲ ਕਹੀ।
ਭਾਈ, ਗੱਲ ਸੁਣ ਲਓ ਭਾਈ।
ਤੂੰ ਇੰਨੀ ਗੱਲ ਕਹੀ, ਠੀਕ ਆ, ਤੂੰ ਭਰਾ ਸਾਨੂੰ ਕਿਤੋਂ ਬੈਗ ਦੀ, ਜ਼ੋਮੈਟੋ ਦੀ।
ਮੈਂ ਜ਼ੋਮੈਟੋ ਦਾ ਜਾਂ ਮੈਂ ਉਹਦਾ ਕੰਮ ਕਰਨਾ?
ਤੇ ਫਿਰ ਤੂੰ ਯਾਰ, ਇਹ ਬੰਦਾ ਕਿਸੇ ਪਾਸੇ ਨਹੀਂ ਰੁਕਣ ਡਿਆ। ਤੂੰ ਬੈਗ ਲੈ ਕੇ ਆ, ਤੂੰ ਬੈਗ ਤੇ ਜ਼ੋਮੈਟੋ ਦੀ ਟੀ-ਸ਼ਰਟ ਲੈ ਕੇ ਆ। ਕੌਣ ਪਾਉਣ ਡਿਆ ਫਿਰ? ਯਾਰ, ਤੂੰ ਬੰਦਾ ਦੱਸ ਪਿਆ। ਓ ਬਾਬਾ ਜੀ, ਤੁਹਾਨੂੰ ਬਾਹਰ ਹੋ ਜਾ। ਬਾਹਰ ਆ, ਬਾਹਰ ਉੱਤੇ।
ਦੁਕਾਨ ਦੇ ਬਾਹਰ ਹੋ ਕੇ ਜੋ ਮਰਜ਼ੀ ਕਰੋ। ਚਲੋ ਬਾਹਰ।
ਬਾਹਰ ਆ ਕੇ ਗੱਲ ਕਰ ਲੈ। ਨਹੀਂ ਜੀ, ਆਪਾਂ ਇੰਨਾ ਗੱਲ ਕਹਿੰਦੇ ਆ ਭਾਜੀ, ਸਾਨੂੰ ਇੱਕ ਜ਼ੋਮੈਟੋ ਦਾ ਬੈਗ, ਇੱਕ ਮਿੰਟ ਮੇਰਾ ਵੀਰ, ਤੁਹਾਡੇ ਬਾਰੇ ਬਿਆਨ ਦਿੱਤਾ, ਤੂੰ ਐਵੇਂ ਧੱਕੇ ਮਾਰੀ ਜਾਂਦਾ ਵਾ।
ਕੀ ਗੱਲ ਕਰਨਾ? ਕੀ ਗੱਲ ਕਰਨਾ? ਫੁੱਦੂ ਵਾਲੀ ਗੱਲ ਨਹੀਂ।
ਉਹ ਭਰਾ, ਮੇਰਾ ਵੀਰ ਇੱਧਰ ਕਰੀਂ, ਮੇਰਾ ਭਰਾ।
ਜੋ ਮਰਜ਼ੀ ਕਰੋ।
ਯਾਰ, ਹੈਲੋ, ਗੱਲ ਸੁਣ ਲਾ।
ਮੇਰੀ ਇੱਧਰ, ਓਏ।
ਮੇਰਾ ਭਰਾ ਜੀ, ਗਲਤ ਬਿਆਨ ਦਿੱਤੇ ਨਾ ਤੁਸੀਂ।
ਮੇਰੀ ਗੱਲ ਸੁਣ। ਮੈਂ ਭਾ ਕਹਿਣਾ ਵਾ, ਓਏ ਇੱਕ ਮਿੰਟ।
ਇੱਕ ਮਿੰਟ।
ਮੈਂ ਵੀਰ ਆ ਕਹਿਣਾ ਵਾ, ਸਾਨੂੰ ਜ਼ੋਮੈਟੋ ਦੀ ਨੂੰ ਭਾ ਨੂੰ ਕਹਿ ਇੱਕ ਦੋ ਜੈਕਟ ਤੇ ਬੈਗ ਲੈ ਕੇ ਵਿਖਾ ਦੇ ਕਿ ਬੰਦੇ ਬਹਿ ਕੇ ਪਾ ਕੇ ਕੰਮ ਕਰਨ ਡਏ ਨੇ, ਬਸ ਇੰਨਾ ਕਰ ਦੇ।
ਬੰਦਾ ਪ੍ਰੂਫ
ਜਿੰਨੀ ਦੇਰ ਬੰਦਾ ਭਾ ਜੁਆਇਨ ਨਹੀਂ ਨਾ ਹੁੰਦਾ, ਜਿੰਨੀ ਦੇਰ ਬੰਦਾ ਜੁਆਇਨ ਨਹੀਂ ਹੁੰਦਾ, ਉਨੀ ਦੇਰ ਵੀਰ ਬੈਗ ਟੀ-ਸ਼ਰਟ ਕਿਸੇ ਨੂੰ ਨਹੀਂ ਮਿਲਦਾ।
ਭਾਜੀ, ਚਾਹੁੰਦੇ ਕੀ ਹੁਣ?
ਆਪਾਂ ਆਪ ਆਇਆ ਜਿਹੜਾ ਬਿਆਨ ਦਿੱਤਾ, ਮਾਫੀ ਮੰਗੇ।
ਕੀ ਚਾਹੁੰਦੇ ਹੋ?
ਮਾਫੀ ਮੰਗੇ ਮੇਰਾ ਵੀਰ ਜਿਹੜਾ।
ਕਿਹਦੇ ਕੋਲ ਮਾਫੀ ਮੰਗੇ ਭਾਜੀ?
ਸਾਡੇ ਕੋਲ ਮੰਗਣੀ, ਹੋਰ ਕਿਹਦੇ ਮੰਗਣੀ ਮੇਰਾ ਭਰਾ?
ਕਿਉਂ ਖੋਸਲਾ ਸਾਹਿਬ, ਮਾਫੀ ਮੰਗਣਾ ਚਾਹੁੰਦੇ ਹੋ ਜੀ ਇਹਨਾਂ ਕੋਲ?
ਦੇਖੋ, ਇੱਕ ਮਿੰਟ।
ਇਹ ਕਹਿੰਦੇ ਭਾ ਜੈਕਟਾਂ ਤੇ ਬੈਗ ਇੱਕ ਮਿੰਟ।
ਮੈਨੂੰ ਇੱਕ ਮਿੰਟ ਦੱਸੋ, ਇੱਕ ਚੀਜ਼ ਦੀ ਦੱਸੋ, ਇੱਕ ਮਿੰਟ, ਵੀਡੀਓ ਤੁਸੀਂ ਵੀ ਦੇਖੀ ਹੈ, ਉਹਦੇ 'ਚ ਮੈਂ ਸਾਫ਼ ਇੰਨੀ ਗੱਲ ਕਹਿ ਰਿਹਾ ਕਿ ਮੇਰੇ ਭਰਾਵਾਂ ਨੂੰ ਜ਼ੋਮੈਟੋ ਵਾਲਿਆਂ ਨੂੰ ਸਗੋਂ ਬਦਨਾਮ ਕੀਤਾ ਜਾ ਰਿਹਾ ਕਿ ਉਹਨਾਂ ਦੀਆਂ ਵਰਦੀਆਂ ਪਾ ਕੇ, ਉਹਨਾਂ ਦੀਆਂ ਵਰਦੀਆਂ ਪਾ ਕੇ ਉਹਨਾਂ ਦੇ ਨਾਂ ਦੇ ਗੱਟੂ ਦਿੱਤੇ ਜਾ ਕੇ।
ਨੇ।
ਦੇਖੋ ਭਾਜੀ, ਮੇਰੀ ਸੁਣੋ ਗੱਲ, ਤੁਸੀਂ ਵੀਡੀਓ ਧਿਆਨ ਨਾਲ ਸੁਣੋ, ਜਿਹਦੇ 'ਚ ਮੈਂ ਸਾਫ਼ ਤੌਰ ਤੇ ਇੰਨੀ ਗੱਲ ਕਹੀ ਕਿ ਕੰਪਨੀ ਨੂੰ ਵੀ ਇਸ ਚੀਜ਼ ਬਾਰੇ ਸੋਚਣਾ ਚਾਹੀਦਾ, ਕੰਪਨੀ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਸਿਰਫ ਕੰਪਨੀ ਦੇ ਨਾਂ ਤੇ ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ, ਜਿਹੜੇ ਭਰਾ ਮਿਹਨਤ ਕਰਨ ਡਏ ਨੇ। ਅਗਲੇ ਵਿਚਾਰੇ ਠੰਡ ਦੇ ਵਿੱਚ ਵੀ ਸਵੇਰੇ 7 ਵਜੇ ਤੋਂ ਲੈ ਕੇ ਰਾਤ 12-12 ਵਜੇ ਤੱਕ ਡਿਲੀਵਰੀਆਂ ਦੇਣ ਡਏ ਨੇ, ਪਰ ਲੋਕੀ ਉਹਨਾਂ ਦਾ ਨਾਂ ਲੈ ਕੇ ਹੋਮ ਡਿਲੀਵਰੀਆਂ ਦਾ ਕਰਕੇ ਉਹਨਾਂ ਨੂੰ ਬਦਨਾਮ ਕਰਨ ਡਏ ਨੇ। ਹੁਣ ਇਹਦੇ 'ਚ ਮੈਂ ਕੀ ਗਲਤ ਕਿਹਾ? ਜੇ ਮੈਂ ਕੋਈ ਗਲਤ ਗੱਲ ਕੀਤੀ ਹੈ, ਮੈਨੂੰ ਦੱਸੋ। ਵੀਡੀਓ ਤੁਹਾਡੇ ਸਾਹਮਣੇ ਆ, ਵੀਡੀਓ ਤੁਹਾਡੇ ਸਾਹਮਣੇ ਆ।
ਕੀ ਕਿਹਾ ਗਿਆ ਤੁਹਾਡੇ ਵੱਲੋਂ? ਕੀ
ਭਾਜੀ, ਮੈਂ
ਤੁਸੀਂ ਇੰਨੇ ਬਿਆਨਬਾਜ਼ੀ ਕਰ ਸਕਦੇ ਹੋ ਤਾਂ ਮਾਫੀ ਵੀ ਮੰਗ ਸਕਦੇ ਹੋ।
ਮੈਂ ਉਹਦੇ 'ਚ ਇੱਕ ਤੁਹਾਡਾ ਇਹ ਜ਼ੋਮੈਟੋ ਇਹਨਾਂ ਨੂੰ ਸਰ ਇਹ ਕੁਛ ਨਹੀਂ ਹੈ, ਸਿਰਫ ਇਹਨਾਂ ਨੂੰ ਕਿਸੇ ਨਾ ਕਿਸੇ ਨੇ ਭੜਕਾਇਆ ਨਾ, ਹੋਰ ਕੁਛ ਨਹੀਂ ਹੈ।
ਵਿਪਨ, ਇੱਕ ਮਿੰਟ, ਮੁੰਡੇ ਭੇਜੀ। ਪਹਿਲਾ ਕੰਮ ਬਿਆਨ ਦੇ ਦੇ।
ਇੱਕ ਮਿੰਟ। ਇਹਨਾਂ ਨੇ ਭਾਜੀ ਜਿਹੜਾ ਬਿਆਨ ਦਿੱਤਾ ਵਾ ਕਿ ਬੰਦੇ ਜ਼ੋਮੈਟੋ ਦੀਆਂ ਜੈਕਟਾਂ ਪਾ ਕੇ ਤੇ ਬੈਗ 'ਚ ਗੱਟੂ ਸਪਲਾਈ ਕਰਨ ਡਏ ਨੇ। ਭਾਜੀ, ਕੰਪਨੀ ਤੋਂ ਜਿੰਨੀ ਦੇਰ ਬੰਦਾ ਜੁਆਇਨ ਨਹੀਂ ਨਾ ਹੁੰਦਾ, ਉਹਨੂੰ ਨਾ ਬੈਗ ਮਿਲਦਾ ਵਾ, ਨਾ ਉਹਨੂੰ ਮਿਲਦੀ ਜੈਕਟ ਮਿਲਦੀ ਹੈ। ਆਪਾਂ ਇੰਨਾ ਪੁੱਛਣੇ, ਜੇ ਤੈਨੂੰ ਕੋਈ ਬੰਦਾ ਵੇਖਿਆ ਜਾਂ ਉਹਨੂੰ ਪਛਾਣ ਹੈਗੀ, ਤੁਹਾਨੂੰ ਬੰਦਾ ਦੱਸੇ, ਆਪਾਂ ਉਹਦੀ ਆਈਡੀ ਆਪ ਬੰਦ ਕਰਾਵਾਂਗੇ।
ਭਾਜੀ,
ਬਿਆਨ ਕਿਹੜਾ ਦਿੱਤਾ?
ਇਹ ਭਾਜੀ ਚਾਹੁੰਦੇ ਇਹ ਮਾਫੀ ਮੰਗੇ ਮੇਰਾ। ਸਾਨੂੰ ਭਾਜੀ, ਮੇਰੀ ਗੱਲ ਸੁਣੋ,
ਇਹਨਾਂ ਨੇ ਦਿੱਤਾ ਸੀ ਭਾਜੀ ਵੀ ਜ਼ੋਮੈਟੋ ਦੀ ਡਿਲੀਵਰੀਆਂ ਕਰਦੇ ਆ।
ਚਾਹੁੰਦੇ ਇਹੀ ਹੈ ਮੁੰਡੇ।
ਇੱਕ ਜਣਾ ਬੋਲੋ ਯਾਰ।
ਚਾਹੁੰਦੇ ਇਹੀ ਹੈ, ਇਹ ਕੋਈ ਐਮਸੀ ਹੈ, ਇਹ ਮਿਨਿਸਟਰ ਹੈ ਕੋਈ ਜਿਹੜਾ ਸਾਡਾ ਪੱਖ ਲੈਣ ਨੇ?
ਭਾਜੀ, ਕੀ ਕਿਹਾ ਗਿਆ?
ਪੱਖ ਲੈਣ ਇਹਨਾਂ ਕੋਲ ਕੀ ਸਬੂਤ ਹੈ ਅਸੀਂ ਡਿਲੀਵਰੀ ਕਰਨ
ਆਪਾਂ ਕਿੰਨਾਂ ਨੂੰ ਸਬੂਤ ਦੇ ਦੇਣ?
ਇਹਨਾਂ ਨੇ ਇਹੀ ਕਿਹਾ ਹੈ ਕਿ ਜ਼ੋਮੈਟੋ ਵਾਲੇ ਭਾਵੇਂ ਪੱਖ ਲਿਆ, ਜੋ ਲਿਆ, ਇਹ ਕੌਣ ਹੁੰਦੇ ਕਹਿਣ ਵਾਲੇ? ਇਹਨਾਂ ਨੇ ਸਾਡਾ ਪੱਖ ਕਿਉਂ ਲਿਆ?
ਕਹਿੰਦੇ ਬੈਗ, ਉਹ 'ਚ ਬੈਗ ਦੇ
ਅਸੀਂ ਡਿਲੀਵਰੀ ਕਰਨ ਡਏ ਆ। ਅਸੀਂ ਕੋਈ ਮੁੰਡਾ ਸਾਡਾ, ਸਾਰੇ ਸਵਿਗੀ ਵਾਲੇ ਵੀ ਹੈਗੇ ਆ, ਜ਼ੋਮੈਟੋ ਵਾਲੇ ਵੀ ਹੈਗੇ ਆ। ਇਹਨਾਂ ਕੋਲ ਇੱਕ ਬੰਦਾ ਦੱਸ ਦਿਓ, ਕੋਈ ਮੋਟਰਸਾਈਕਲ ਦਾ ਨੰਬਰ ਦੱਸ ਦਿਓ।
ਅਸੀਂ ਆਪ ਬੰਦਾ
ਅਸੀਂ ਆਪ ਕਾਰਵਾਈ ਕਰਾਵਾਂਗੇ ਪੁਲਿਸ ਨੂੰ ਕਹਿ ਕੇ। ਸਾਨੂੰ ਬੰਦਾ ਦੱਸ ਦੇਣ ਕਿੱਥੇ ਵੇਖਿਆ ਇਹਨਾਂ ਨੇ।
ਬਸ।
ਜਿਹਦੇ ਬੈਗ ਦੇ ਵਿੱਚ ਗੱਟੂ ਪਏ ਆ।
ਗੱਲ ਕੋਈ ਮਾਫੀ ਦੀ ਨਹੀਂ ਹੈਗੀ।
ਤੁਹਾਨੂੰ ਬਦਨਾਮ ਕੀਤਾ ਗਿਆ।
ਬਦਨਾਮ ਹੋਰ ਕੀ ਕੀਤਾ ਵਾ ਭਾਜੀ?
ਕੱਲ ਦਾ ਬਦਨਾਮ ਕੀਤਾ ਗਿਆ ਭਾਜੀ, 4 ਲੱਖ ਬੰਦੇ ਨੇ ਵੀਡੀਓ ਵੇਖੀ ਕੱਲ ਦੀ।
4 ਲੱਖ ਬੰਦੇ ਨੇ, ਇਹ ਬੰਦਾ ਪਬਲਿਸਿਟੀ ਖੱਟਣ ਡਿਆ, ਹੋਰ ਕੋਈ ਨਹੀਂ।
ਭਾਜੀ, ਇਹ ਜਿਹੜੀਆਂ ਜੈਕਟਾਂ ਮਿਲਦੀਆਂ ਨੇ ਕੰਪਨੀ ਵੱਲੋਂ, ਤੁਹਾਨੂੰ ਆਪ ਖੁਦ ਮਿਲਦੀਆਂ ਨੇ?
ਪਹਿਲਾਂ ਜੁਆਇਨਿੰਗ ਹੁੰਦੀ ਆ, ਆਧਾਰ ਕਾਰਡ, ਲਾਇਸੈਂਸ, ਸਾਰਾ ਕੁਝ, ਪੈਨ ਕਾਰਡ ਫੇਰ
ਫੇਰ ਮਿਲਦੀ ਹੈ।
ਹਫ਼ਤੇ ਬਾਅਦ ਸਮਾਨ ਹੁੰਦਾ ਏ, ਜੈਕਟ ਤੇ ਉਹ ਬੈਗ।
ਇਹ ਕੋਈ ਗਲਤ ਕੰਮ ਕਰਨ ਡਿਆ ਜੀ, ਕਿ ਤੁਸੀਂ ਵੇਖਿਆ ਵਾ, ਸਾਨੂੰ ਫੋਟੋ ਦੇ ਦਿਓ।
ਸਾਨੂੰ ਦੱਸੋ,
ਆਪਾਂ ਉਹਦੀ ਕਾਰਵਾਈ ਕਰਾਉਨੇ, ਪੁਲਿਸ ਨੂੰ ਕਹਿ ਕੇ ਉਹ ਤੇ ਕਾਰਵਾਈ ਕਰਾਉਨੇ ਆ।
ਹਾਂਜੀ।
ਵੀ ਸਾਡੇ ਖਿਲਾਫ ਬੋਲੇ। ਵੀਡੀਓ ਦੇ ਵਿੱਚ ਸਾਫ਼ ਹੈ ਕਿ ਗੱਲ, ਵੀਡੀਓ ਦੇ ਵਿੱਚ ਸਾਫ਼ ਹੈ ਕਿ ਇਹਨਾਂ ਨੂੰ ਬਦਨਾਮ ਕਰਨ ਵਾਸਤੇ ਵੀ ਕੰਮ ਹੋਣ ਡਿਆ ਕਿ ਇਹ ਵਿਚਾਰੇ ਸਵੇਰੇ 3 ਵਜੇ ਤੋਂ ਲੈ ਕੇ 7 ਵਜੇ ਤੋਂ ਰਾਤ 11-11 ਵਜੇ ਤੋਂ ਮਿਹਨਤ ਕਰਦੇ ਨੇ।
ਪੰਜਾਬ ਪੁਲਿਸ ਨੇ ਬਾਈ ਜੀ ਤੰਗ ਨਹੀਂ
ਉੱਤੋਂ ਇਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਕਿ ਲੈ ਵੀ ਉਹਨਾਂ ਦੀਆਂ ਵਰਦੀਆਂ ਪਾ ਕੇ ਡਿਲੀਵਰੀਆਂ ਦਿੱਤੀਆਂ ਜਾਣ ਡੀਆਂ। ਇਹਦੇ 'ਚ ਗਲਤ ਕੀ ਹੈ? ਇਹ 'ਚ ਤੇ ਸਾਰਾ ਮੈਂ ਇਹਨਾਂ ਦੀ ਫੇਵਰ 'ਚ ਗੱਲ ਕੀਤੀ ਹੈ ਕਿ ਇਹਨਾਂ ਨੂੰ ਵੀ ਧਿਆਨ ਦੇਣਾ ਚਾਹੀਦਾ, ਨਾਲ ਕੰਪਨੀ ਨੂੰ ਵੀ ਧਿਆਨ ਦੇਣਾ ਚਾਹੀਦਾ ਕਿ ਇਹਦੇ ਬਾਰੇ ਦੇਖੋ ਕਿ ਇਹਨਾਂ ਨੂੰ ਬਦਨਾਮੀ ਨਾ ਮਿਲੇ। ਇਹ ਮਿਹਨਤੀ ਲੋਕ ਨੇ।
ਹੁਣ ਕੀ ਕਿਹਾ ਗਿਆ ਤੁਹਾਡੇ ਵੱਲੋਂ ਇਹਨਾਂ ਵੱਲੋਂ ਤੁਹਾਨੂੰ?
ਭਾਜੀ, ਆਪਾਂ ਦਾ ਕੰਮ ਹੈ ਇਹਨਾਂ ਨੂੰ ਸਮਝਾਉਣਾ। ਆਪਾਂ ਇਹਨਾਂ ਨੂੰ ਸਮਝਾਇਆ, ਹੁਣ ਅੱਗੇ ਇਹਨਾਂ ਦੀ ਸਮਝ ਹੈ ਕਿ ਮੈਂ ਤੇ ਇਹਨਾਂ ਦੇ ਫੇਵਰ ਦੀ ਗੱਲ ਕੀਤੀ ਹੈ, ਇਹ ਕੀ ਸੋਚਦੇ ਨੇ।